Hello friends, welcome in Uppal GK. ਅੱਜ ਅਸੀਂ ਵਿਆਕਰਣ ਦਾ ਭਾਗ ਲੈ ਕੇ ਆਏ ਹਾਂ ਕਿਰਿਆ, ਜੋ ਕਿ ਬਹੁਤ ਹੀ ਇੰਪੋਰਟੈਂਟ ਹੈ, ਜੋ ਕਿ ਅਕਸਰ ਜਿਹੜਾ Hello friends, welcome in Uppal GK. ਅੱਜ ਅਸੀਂ ਪੰਜਾਬੀ ਵਿਆਕਰਣ ਦਾ ਅਗਲਾ ਭਾਗ ਕਿਰਿਆ ਲੈ ਕੇ ਆਏ ਹਾਂ, ਜਿਹਦੇ ਵਿੱਚੋਂ ਅਕਸਰ ਪੰਜਾਬ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛ ਲਏ ਜਾਂਦੇ ਹਨ, ਕੰਪੀਟੀਸ਼ਨ ਐਗਜ਼ਾਮ ਦੇ ਵਿੱਚ, ਔਰ ਪੇਪਰ ਏ ਦੇ ਪਾਸ ਕਰਨ ਲਈ ਵੀ ਇਹ ਬਹੁਤ ਜ਼ਰੂਰੀ ਹੈ। ਤਾਂ ਅੱਜ ਆਪਾਂ ਕਿਰਿਆ ਨੂੰ ਪੂਰੀ ਡਿਟੇਲ 'ਚ ਕਰਾਂਗੇ, ਫਿਰ ਜਦੋਂ ਆਪਣੇ ਸਾਰੇ ਪਾਰਟ ਕੰਪਲੀਟ ਹੋ ਜਾਣਗੇ ਤੇ ਆਪਾਂ ਫਿਰ ਇਹਦੇ ਵਿੱਚ MCQ ਲੈ ਕੇ ਆਵਾਂਗੇ। ਤਾਂ ਸਭ ਤੋਂ ਪਹਿਲਾਂ ਕਿਰਿਆ ਦੀ ਪਰਿਭਾਸ਼ਾ। ਕਿਸੇ ਕੰਮ ਦੇ ਹੋਣ ਬਾਰੇ, ਉਸਦੇ ਵਾਪਰਨ ਬਾਰੇ ਜਾਂ ਉਸਦੇ ਕੀਤੇ ਜਾਣ ਬਾਰੇ ਜਿਹੜੇ ਸ਼ਬਦ ਵਰਤੇ ਜਾਂਦੇ ਹਨ, ਵਿਆਕਰਣ ਵਿੱਚ ਉਹਨਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਖੇਡ ਰਿਹਾ ਹੈ, ਕੰਮ ਕਰ ਰਿਹਾ ਹੈ, ਰੋਟੀ ਖਾ ਰਿਹਾ ਹੈ, ਇਹ ਸਭ ਕਿਰਿਆ ਹਨ। ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ। ਕਿਰਿਆ ਦੀਆਂ ਕਿਸਮਾਂ ਜਿਵੇਂ ਅਕਰਮਕ ਕਿਰਿਆ ਤੇ ਸਕਰਮਕ ਕਿਰਿਆ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਤਾਂ ਅੱਜ ਆਪਾਂ ਪਹਿਲਾਂ ਡਿਟੇਲ 'ਚ ਗੱਲ ਕਰਾਂਗੇ ਅਕਰਮਕ ਕਿਰਿਆ ਦੀ। ਅਕਰਮਕ ਕਿਰਿਆ ਉਹ ਕਿਰਿਆ ਜਿਸ ਨਾਲ ਕਰਮ ਨਾ ਹੋਵੇ, ਕੇਵਲ ਕਰਤਾ ਹੀ ਹੋਵੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਉਹ ਕਿਰਿਆ ਜਿਸ ਨਾਲ ਕਰਮ ਨਾ ਹੋਵੇ, ਕੇਵਲ ਕਰਤਾ ਹੀ ਹੋਵੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ। ਜਿਵੇਂ ਪਿਤਾ ਜੀ ਪੜ੍ਹਦੇ ਹਨ, ਜਿਵੇਂ ਪਿਤਾ ਜੀ ਪੜ੍ਹਦੇ ਹਨ, ਹੁਣ ਕੀ ਪੜ੍ਹਦੇ ਹਨ ਇਹ ਤਾਂ ਪਤਾ ਨਹੀਂ, ਤਾਂ ਇਸ ਕਰਕੇ ਕੀ ਹੈ ਅਕਰਮਕ ਕਿਰਿਆ। ਅਕਰਮਕ ਕਿਰਿਆ ਦੋ ਪ੍ਰਕਾਰ ਦੀ ਹੁੰਦੀ ਹੈ, ਅਪੂਰਨ ਅਕਰਮਕ ਕਿਰਿਆ ਤੇ ਪੂਰਨ ਅਕਰਮਕ ਕਿਰਿਆ। ਅਪੂਰਨ ਅਕਰਮਕ ਕਿਰਿਆ, ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਸਾਰਥਕ ਵਾਕ ਨਾ ਬਣਾ ਸਕੇ, ਉਸ ਨੂੰ ਅਪੂਰਨ ਅਕਰਮਕ ਕਿਰਿਆ ਆਖਦੇ ਹਨ। ਜਿਵੇਂ ਅਨਮੋਲ ਗਿਆ ਹੈ, ਕਿੱਥੇ ਗਿਆ ਹੈ ਇਹ ਨਹੀਂ ਪਤਾ। ਪੂਰਨ ਅਕਰਮਕ ਕਿਰਿਆ, ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਸਾਰਥਕ ਵਾਕ ਬਣਾਉਂਦੀ ਹੈ, ਉਸ ਨੂੰ ਪੂਰਨ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਮਨਜੀਤ ਸੌਂ ਗਿਆ, ਜਿਵੇਂ ਮਨਜੀਤ ਸੌਂ ਗਿਆ, ਇਹ ਕੀ ਹੈ? ਪੂਰਨ ਅਕਰਮਕ ਕਿਰਿਆ। ਸਕਰਮਕ ਕਿਰਿਆ, ਉਹ ਵਾਕ ਜਿਸ ਵਿੱਚ ਕਿਰਿਆ ਨਾਲ ਕਰਤਾ ਅਤੇ ਕਰਮ ਦੋਨੇ ਹੋਣ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਉਦਾਹਰਣ, ਹਰੀਸ਼ ਫੁੱਟਬਾਲ ਖੇਡਦਾ ਹੈ, ਦੀਪਕ ਨਾਵਲ ਪੜ੍ਹਦਾ ਹੈ। ਇਹਨਾਂ ਵਾਕਾਂ ਵਿੱਚ ਹਰੀਸ਼ ਅਤੇ ਦੀਪਕ ਕਰਤਾ ਹਨ, ਖੇਡਦਾ ਹੈ, ਪੜ੍ਹਦਾ ਹੈ ਕਿਰਿਆਵਾਂ ਹਨ। ਪੂਰਨ ਸਕਰਮਕ ਕਿਰਿਆ ਵੀ ਅੱਗੇ ਦੋ ਰੂਪ ਹਨ, ਪੂਰਨ ਸਕਰਮਕ ਕਿਰਿਆ ਤੇ ਅਪੂਰਨ ਸਕਰਮਕ ਕਿਰਿਆ। ਪੂਰਨ ਸਕਰਮਕ ਕਿਰਿਆ, ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਅਤੇ ਕਰਮ ਨਾਲ ਮਿਲ ਕੇ ਸਾਰਥਕ ਵਾਕ ਬਣਾਵੇ, ਉਸ ਨੂੰ ਪੂਰਨ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਉਦਾਹਰਣ, ਕਿਸਾਨ ਨੇ ਭੰਗੜਾ ਪਾਇਆ, ਮੁੰਡਿਆਂ ਨੇ ਪਰੇਡ ਕੀਤੀ। ਅਪੂਰਨ ਸਕਰਮਕ ਕਿਰਿਆ, ਜਿਹੜੀ ਸਕਰਮਕ ਕਿਰਿਆ ਆਪਣੇ ਕਰਤਾ ਅਤੇ ਕਰਮ ਨਾਲ ਮਿਲ ਕੇ ਸਾਰਥਕ ਵਾਕ ਨਾ ਬਣਾਵੇ, ਉਸ ਨੂੰ ਅਪੂਰਨ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਉਦਾਹਰਣ, ਗੌਰਵ ਭੈਣ ਨੂੰ ਦੱਸਣ ਲੱਗਾ, MLA ਨੇ ਰਿਸ਼ਤੇਦਾਰਾਂ ਨੂੰ ਬਣਾ ਦਿੱਤਾ।
ਹੁਣ ਇਹਨਾਂ ਵਾਕਾਂ ਵਿੱਚ ਗੌਰਵ ਤੇ MLA ਕਰਤਾ ਹਨ, ਭੈਣ ਤੇ ਰਿਸ਼ਤੇਦਾਰ ਕਰਮ ਹਨ, ਦੱਸਣ ਲੱਗਾ ਤੇ ਬਣਾ ਦਿੱਤਾ ਕਿਰਿਆਵਾਂ ਹਨ, ਪਰ ਫਿਰ ਵੀ ਵਾਕ ਪੂਰਾ ਸਾਰਥਕ ਨਹੀਂ ਹੈ। ਇਸ ਨੂੰ ਅਪੂਰਨ ਸਕਰਮਕ ਕਿਰਿਆਵਾਂ ਕਿਹਾ ਜਾਂਦਾ ਹੈ। Thanks for watching and subscribe the channel. ਆਪਾਂ ਇਸ ਚੈਨਲ ਦੇ ਵਿੱਚ ਪੂਰਾ ਕੰਪੀਟੀਸ਼ਨ ਐਗਜ਼ਾਮ ਦੀ ਪੰਜਾਬ ਦੀ ਤਿਆਰੀ ਕਰਾਂਗੇ। Thanks for watching and subscribe the channel.